आप देख रहे हो Daily Public Live.
ਥਾਣਾ ਜੀ ਆਰ ਪੀ ਪਠਾਨਕੋਟ ਹੇਠ ਆਉਂਦੀਆਂ ਚੌਂਕੀਆਂ ਅਤੇ ਥਾਣੇ ਦੇ ਸਟਾਫ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਕੱਲ੍ਹ ਏ ਐਸ I Palwinder Singh incharge ਚੌਂਕੀ ਜੀ ਆਰ ਪੀ ਪਠਾਨਕੋਟ ਕੈਂਟ ਵੱਲੋਂ ਸਮੇਤ ਪੁਲਿਸ ਪਾਰਟੀ ਵੱਲੋਂ ਰੇਲਵੇ ਸਟੇਸ਼ਨ ਪਠਾਨਕੋਟ ਕੈਂਟ ਪਰ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਦੌਰਾਨੇ ਚੈਕਿੰਗ ਪਲੇਟਫਾਰਮ ਨੰਬਰ ਦੋ ਪਰ ਗੱਡੀ ਨੰਬਰ ਬਾਰਾਂ ਹਜ਼ਾਰ ਨੌ ਸੌ ਉੱਨੀ ਮਾਲਵਾ ਐਕਸਪ੍ਰੈਸ ਆ ਕੇ ਰੁਕੀ, ਜਿਸ ਦੇ ਜਨਰਲ ਡੱਬੇ ਦੀ ਚੈਕਿੰਗ ਕੀਤੀ ਗਈ। ਦੌਰਾਨੇ ਚੈਕਿੰਗ ਇੱਕ ਲਵਾਰਿਸ ਬੈਗ ਮਿਲਿਆ, ਜਿਸ ਸਬੰਧੀ ਆਸ-ਪਾਸ ਦੇ ਯਾਤਰੀਆਂ ਨੂੰ ਬੈਗ ਬਾਰੇ ਪੁੱਛਿਆ ਗਿਆ, ਪਰ ਕਿਸੇ ਯਾਤਰੀ ਨੇ ਬੈਗ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਸ਼ੱਕ ਦੀ ਬਿਨਾਹ ਪਰ ਬੈਗ ਨੂੰ ਐਂਟੀ ਸਾਈਬੋਟੇਜ ਟੀਮ ਵੱਲੋਂ ਚੈੱਕ ਕੀਤਾ ਗਿਆ। ਚੈੱਕ ਕਰਨ ਉਪਰੰਤ ਬੈਗ ਵਿੱਚੋਂ ਪੰਜ ਪਿਸਟਲ ਅਤੇ ਦਸ ਮੈਗਜ਼ੀਨ ਬਰਾਮਦ ਹੋਏ। ਏਐਸਆਈ ਪਲਵਿੰਦਰ ਸਿੰਘ ਨੇ ਪੰਜ ਪਿਸਟਲ ਅਤੇ ਦਸ ਮੈਗਜ਼ੀਨ ਨੂੰ ਫਰਦ ਬਰਾਮਦਗੀ ਰਾਹੀਂ ਕਬਜ਼ਾ ਪੁਲਿਸ ਵਿੱਚ ਲਿਆ ਗਿਆ। ਲਵਾਰਿਸ ਬੈਗ ਮਿਲਣ ਤੇ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਤਫਤੀਸ਼ ਤਫਤੀਸ਼ ਜਾਰੀ ਹੈ।
ਸਰ, ਵੈਪਨਸ ਫੜੇ ਗਏ ਆ ਜੀਆਰਪੀ ਵੱਲੋਂ, ਕੀ ਕਾਰਵਾਈ ਕੀਤੀ ਗਈ?
ਹਾਂਜੀ, ਇਹ ਅ, ਸਾਡੇ ਮਾਨਯੋਗ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵੇਦੀ ਅਤੇ ਸਾਡੇ ਰੇਲਵੇ ਦੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਰੇਲਾਂ ਦੇ ਵਿੱਚ ਔਰ ਰੇਲਵੇ ਸਟੇਸ਼ਨਾਂ 'ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਏਐਸਆਈ ਪਲਵਿੰਦਰ ਸਿੰਘ ਸਮੇਤ police party ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ 'ਤੇ ਚੈਕਿੰਗ ਕਰ ਰਹੇ ਸੀ ਅਤੇ ਸ਼ਾਮ ਦੇ ਕਰੀਬ ਸਾਢੇ ਇੱਕ ਚਾਰ ਵਜੇ ਦੇ ਕਰੀਬ ਜਿਹੜੀ ਇੱਕ ਟ੍ਰੇਨ ਮਾਲਵਾ ਐਕਸਪ੍ਰੈਸ ਆ ਕੇ ਰੁਕੀ ਅਤੇ ਇਹਨਾਂ ਨੇ ਚੈਕਿੰਗ ਪਲੇਟਫਾਰਮ ਦੇ ਨਾਲ ਨਾਲ ਟ੍ਰੇਨ ਦੇ ਵਿੱਚ ਵੀ ਚੈਕਿੰਗ ਸ਼ੁਰੂ ਕੀਤੀ। ਜੋ ਟ੍ਰੇਨ ਦੇ ਜਨਰਲ ਬੋਗੀ ਦੇ ਵਿੱਚ ਲਾਸਟ ਦੋ ਡੱਬੇ ਲੱਗੇ ਹੁੰਦੇ ਪਿੱਛੇ, ਉੱਥੇ ਇੱਕ ਡੱਬੇ ਦੇ ਵਿੱਚ ਚੈਕਿੰਗ ਕੀਤੀ ਤਾਂ ਉੱਥੋਂ ਇੱਕ ਅ, ਸਾਨੂੰ ਲਵਾਰਸ ਬੈਗ ਮਿਲਿਆ। ਅਤੇ ਜਦੋਂ ਲਵਾਰਸ ਬੈਗ ਬਾਰੇ ਦੂਜੇ ਯਾਤਰੀਆਂ ਨੂੰ ਪੁੱਛਗਿੱਛ ਕੀਤੀ, ਕਿਸੇ ਨੇ ਵੀ ਉਹਨੂੰ ਕਲੇਮ ਨਹੀਂ ਕੀਤਾ ਅਤੇ ਜਦੋਂ ਉਹਦੀ ਤਲਾਸ਼ੀ ਲਈ ਗਈ ਬੈਗ ਦੀ ਐਂਟੀ ਸਬੋਟੇਜ ਟੀਮ ਦੇ ਨਾਲ ਲੈ ਕੇ, ਅਤੇ ਉਹਦੇ ਵਿੱਚੋਂ ਸਾਨੂੰ ਇਹ ਪੰਜ ਪਿਸਟਲ ਔਰ ਦਸ ਮੈਗਜ਼ੀਨ ਜਿਹੜੇ ਉਹ ਬਰਾਮਦ ਹੋਏ।
ਸਰ, ਕਾਰਤੂਸ ਵੀ ਕੋਈ ਕੋਈ ਹੈਗਾ ਜੀ?
ਨਹੀਂ, ਕਾਰਤੂਸ ਨਹੀਂ ਮਿਲਿਆ ਜੀ।
ਕੋਈ ਵਿਅਕਤੀ ਤੇ ਕੋਈ ਵਿਅਕਤੀ ਵਗੈਰਾ ਜਿਹਦੇ 'ਤੇ ਕੋਈ ਸ਼ੱਕ ਦੇ ਆਧਾਰ 'ਤੇ ਕੋਈ ਹੈ?
ਹਾਂਜੀ। ਨਹੀਂ, ਇਹ ਬੈਗ ਅਨਕਲੇਮਡ ਸੀਗਾ, ਕਿਸੇ ਨੇ ਇਹਦੇ ਬਾਰੇ ਦੱਸਿਆ ਨਹੀਂ। ਸਾਰੇ ਯਾਤਰੀਆਂ ਕੋਲ ਪੁੱਛ ਪੜਤਾਲ ਕੀਤੀ ਗਈ। ਇੱਕ ਐਕਚੁਅਲੀ ਇੱਥੇ ਟ੍ਰੇਨਾਂ ਦੇ ਖੜ੍ਹਨ ਦਾ ਸਮਾਂ ਘੱਟ ਹੁੰਦਾ, ਡੇਢ ਦੋ ਮਿੰਟ ਦਾ ਹੀ ਹੁੰਦਾ, ਅਤੇ ਉਹਦੇ ਉਹਦੇ ਦੌਰਾਨ ਦੌਰਾਨ ਜਿੰਨੀ ਵੀ ਅਸੀਂ ਤਫਤੀਸ਼ ਕੀਤੀ, ਉਹਦੇ ਦੌਰਾਨ ਨਹੀਂ ਮਿਲਿਆ।
ਸਰ, ਜਿਹੜੇ
ਪਿਸਟਲ ਸਰ ਮੇਡ ਇਨ ਕੀ ਪਤਾ ਲੱਗਿਆ ਕਿੱਥੋਂ ਦਾ?
ਇਹ ਪਿਸਟਲ ਸਟਾਰ ਇਹਦੇ ਬਣਿਆ ਹੋਇਆ ਜੀ। ਐਕਚੁਅਲੀ ਇਹਦੀ ਮੇਡ ਇਨ ਬਾਰੇ ਪਤਾ ਨਹੀਂ ਲੱਗ ਸਕਿਆ। ਅਸੀਂ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਭੇਜਾਂਗੇ, ਉਸ ਤੋਂ ਸਾਨੂੰ ਇਹਨਾਂ ਦੇ ਮੇਕ ਦਾ ਜਾਂ ਮੇਡ ਦਾ ਪਤਾ ਲੱਗੂਗਾ ਵੀ ਕਿੱਥੇ ਬਣੇ ਹੋਏ ਆ।
ਸਰ, ਮੈਗਜ਼ੀਨ ਜਿਹੜੇ ਲੋਡਿਡ ਹੈ ਜਾਂ ਅ, ਖਾਲੀ ਹੈ?
ਕੀ ਜੀ?
ਜਿਹੜੇ ਮੈਗਜ਼ੀਨ ਹੈ?
ਅਨਲੋਡਡ।
ਮੈਗਜ਼ੀਨ ਅਨਲੋਡ, ਮਤਲਬ ਖਾਲੀ ਨੇ, ਖਾਲੀ ਮੈਂ ਕੋਈ ਕਾਰਤੂਸ ਨਹੀਂ ਮਿਲਿਆ, ਖਾਲੀ ਮੈਗਜ਼ੀਨ। ਹਰੇਕ ਪਿਸਟਲ ਦੇ ਨਾਲ ਦੋ ਦੋ ਮੈਗਜ਼ੀਨ ਜਿਹੜੇ ਉਹ ਅਟੈਚ ਸੀਗੇ, ਜਿਸ ਤਰ੍ਹਾਂ ਪੈਕਿੰਗ ਸੀ।
ਸਰ, ਬੈਗ ਦੇ ਵਿੱਚ ਕੋਈ ਆਇਡੈਂਟੀ ਪ੍ਰੂਫ, ਕੋਈ ਬੈਗ ਦੇ ਵਿੱਚ ਕੁਛ ਚੀਜ਼?
ਨਹੀਂ, ਬੈਗ ਵਿੱਚ ਕੋਈ ਆਇਡੈਂਟੀ ਪ੍ਰੂਫ ਨਹੀਂ ਮਿਲਿਆ। ਇਹ ਹੁਣ ਅਸੀਂ ਅੱਗੇ ਸਾਡੀ ਤਫਤੀਸ਼ ਜਾਰੀ ਹੈ। ਅਸੀਂ ਸਾਰੇ ਰੇਲਵੇ ਸਟੇਸ਼ਨਾਂ ਦੇ ਜਿਹੜੇ ਸੀ ਸੀ ਟੀ ਵੀ ਕੈਮਰੇਜ਼ ਉਹਨਾਂ ਨੂੰ ਚੈੱਕ ਕਰਾਵਾਂਗੇ, ਤਾਂ ਹੋਰ ਵੀ ਜਿਹੜੇ ਇੱਦਾਂ ਦੀਆਂ ਵਾਰਦਾਤਾਂ ਕਰਨ ਵਾਲੇ ਜਿਹੜੇ ਸਾਡੇ ਹੈਗੇ ਆ ਸ਼ੱਕੀ ਵਿਅਕਤੀ, ਉਹਨਾਂ ਤੋਂ ਪੁੱਛਗਿੱਛ ਕਰਾਂਗੇ ਔਰ ਇਸ ਜਿਹੜਾ ਕੇਸ ਆ, ਇਹਦੇ ਕਲਪ੍ਰਿਟ ਜਿਹੜਾ ਵੀ ਹੈਗਾ, ਜਿਹਨੇ ਇਹ ਵੈਪਨ ਰੱਖੇ ਆ, ਉਹਦੇ ਤੱਕ ਪਹੁੰਚਣ ਦੀ ਪੂਰੀ ਪੂਰੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇ।
ਬੈਗ ਸਰ ਕਿੱਥੋਂ ਰੱਖਿਆ ਗਿਆ, ਕੁਝ ਪਤਾ ਚੱਲ ਪਿਆ?
ਸਰ, ਕਿਹੜੀ ਟ੍ਰੇਨ 'ਤੇ ਚੈਕਿੰਗ, ਕਿਹੜੀ ਟ੍ਰੇਨ ਦੇ ਵਿੱਚ ਚੈਕਿੰਗ ਦੇ ਦੌਰਾਨ ਹੋਈ?
ਹਾਂਜੀ, ਮਾਲਵਾ ਐਕਸਪ੍ਰੈਸ ਦੇ ਵਿੱਚ।
ਬੈਗ ਸਰ ਕਿੱਥੋਂ ਰਖਵਾਇਆ ਕੁਝ?
ਮੈਂ ਬੈਗ ਨਹੀਂ ਅਜੇ ਰੱਖਣ ਬਾਰੇ ਨਹੀਂ ਕੁਝ ਪਤਾ ਲੱਗਿਆ ਵੀ ਕਿੱਥੋਂ ਰੱਖਿਆ ਹੋ ਸਕਦਾ। ਇਹ ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰਾਂਗੇ, ਪਿੱਛੋਂ ਤੋਂ ਲੈ ਕੇ ਦਿੱਲੀ ਤੋਂ ਅੱਗੇ ਤੱਕ ਸਾਰੇ ਅਸੀਂ ਮਤਲਬ ਸਾਰੇ ਇਕੱਲੇ ਇਕੱਲੇ ਕੈਮਰੇ ਖੰਗਾਲਾਂਗੇ। ਉਹਦੇ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਊਗਾ, ਉਸ ਹਿਸਾਬ ਨਾਲ ਜਿਹੜੀ ਕਾਰਵਾਈ ਕੀਤੀ।
ਇਹ ਦਿੱਲੀ ਤੋਂ ਸਰ ਮਤਲਬ ਖੰਗਾਲੇ ਜਾਣੇ ਕੈਮਰੇ ਕਿ ਜਾਂ ਉਸ ਤੋਂ ਹੋਰ ਕਿਤੇ ਸ਼ਹਿਰ ਤੋਂ?
ਉਸ ਤੋਂ ਪਿੱਛੋਂ ਵੀ ਅਸੀਂ ਕਰਾਂਗੇ ਜੀ। ਦਿੱਲੀ ਤਾਂ ਪ੍ਰੋਪਰ ਨਹੀਂ ਕਹਿ ਸਕਦਾ ਮੈਂ, ਐਕਚੁਅਲੀ ਜਿੱਥੋਂ ਜਿੱਥੋਂ ਵੀ ਇਹ ਟ੍ਰੇਨ ਓਰੀਜੀਨੇਟ ਹੁੰਦੀ ਆ, ਅਸੀਂ ਜਿਹੜੇ ਵੀ ਕੰਟਰੋਲਰ ਹੁੰਦੇ ਇਹਨਾਂ ਦੇ ਕੈਮਰੇ ਵਾਲਿਆਂ ਦੇ, ਉਹਨਾਂ ਦੇ ਨਾਲ ਅਸੀਂ ਤਾਲਮੇਲ ਕਰਕੇ ਇਹਨਾਂ ਨੂੰ ਪੂਰੀ।
ਕਿਆ ਦੂਸਰੀ ਜਿਹੜੀ ਇਹ ਕੰਸਾਈਨਮੈਂਟ ਬਰਾਮਦ ਹੋਈ ਹੈ, ਇਹ ਹਥਿਆਰਾਂ ਦੀ ਹੈ, ਇਹ ਵੀ ਦੇਸੀ ਲੱਗ ਰਹੇ ਆ, ਤੇ ਪਹਿਲੇ ਜਿਹੜੇ ਦੋ ਦੇਸੀ ਕੱਟੇ ਫੜੇ ਗਏ ਸੀ ਇੱਕ ਬੰਦੇ ਕੋਲੋਂ, ਉਹ ਵੀ ਪਾਰਸਲ ਟਾਈਪ ਹੀ ਜਿਹੜਾ ਇਹ ਸਪਲਾਈ ਹੋਣੇ ਸੀ, ਤੇ ਕਿਆ ਇਹ ਵੀ ਉਸ ਤਰ੍ਹਾਂ ਤਾਂ ਨਹੀਂ ਕਿਤੇ ਪਾਰਸਲ ਟਾਈਪ 'ਚ?
ਹਾਂਜੀ, ਉਹ ਉਹ ਨਹੀਂ, ਪਾਰਸਲ ਨਹੀਂ ਸੀ ਇਹਦੇ ਵਿੱਚ। ਇਹਦੇ ਵਿੱਚ ਇਹ ਹੋ ਸਕਦਾ ਪਾਰਸਲ ਹੋਵੇ ਕਿ ਕਿਉਂਕਿ ਜਿਹੜੇ ਇਹਨਾਂ ਦੇ ਮੋਡਸ ਆਪਰੈਂਡੀ ਹੁੰਦੇ ਆ, ਜਿਹੜਾ ਮੇਨ ਪਰਸਨ ਹੁੰਦਾ ਪਾਰਸਲ ਦੇ ਨਾਲ ਆਉਂਦਾ, ਉਹ ਕਿਸੇ ਹੋਰ ਡੱਬੇ ਵਿੱਚ ਬੈਠਾ ਰਹਿੰਦਾ ਅਤੇ ਇਹਨਾਂ ਨੂੰ ਹਦਾਇਤ ਹੁੰਦੀ ਵੀ ਤੁਸੀਂ ਬੈਗ ਛੱਡ ਕੇ ਇੱਧਰ ਉੱਧਰ ਬੈਠ ਜਾਣਾ ਵਾ। ਇਸ ਤਰ੍ਹਾਂ ਕਰਕੇ ਮਤਲਬ ਐਕਚੁਅਲੀ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸ ਚੁੱਕਾ ਵੀ ਟ੍ਰੇਨ ਦਾ ਜਿਹੜਾ ਰੁਕਣ ਦਾ ਸਮਾਂ ਇੱਥੇ ਘੱਟ ਹੁੰਦਾ, ਇਸ ਕਰਕੇ ਅਸੀਂ ਟ੍ਰੇਨ ਨੂੰ ਟਾਈਮ ਵੀ ਲਿਆ ਸੀਗਾ ਉਹਨਾਂ ਕੋਲੋਂ, ਇੱਕ ਦੋ ਮਿੰਟ ਵੱਧ ਵੀ ਟ੍ਰੇਨ ਰੋਕ ਕੇ ਅਸੀਂ ਚੈਕਿੰਗ ਕੀਤੀ ਆ, ਬਟ ਅਜੇ ਇਹਦੇ ਬਾਰੇ ਨਹੀਂ ਪਤਾ ਚੱਲ ਸਕਦਾ। ਜਦੋਂ ਵੀ ਅਸੀਂ ਜਲਦੀ ਤੋਂ ਜਲਦੀ ਇਹਦੇ ਬਾਰੇ ਪਤਾ ਲਾਵਾਂਗੇ।
ਅਫੀਸ਼ੀਅਲ Sir ਕੀ ਕਾਰਵਾਈ ਕੀਤੀ ਗਈ ਹੈ?
ਠੀਕ ਹੈ, thank you sir.
ਇਹਦੇ 'ਤੇ ਅਸੀਂ ਮੁਕੱਦਮਾ ਨੰਬਰ ਦਸ ਪੱਚੀ ਚੁਰੰਜਾ ਉਣਾਹਠ ਐਕਟ ਦੇ ਅਧੀਨ ਜਿਹੜਾ ਦਰਜ ਕੀਤਾ ਅਣਪਛਾਤੇ ਵਿਅਕਤੀ ਦੇ ਖਿਲਾਫ, ਤੇ ਅੱਗੇ ਜਿਹੜੀ ਕਾਰਵਾਈ ਤਫਤੀਸ਼ ਜਿਹੜੀ ਉਹ ਜਾਰੀ ਹੈ।